ਤੇ ਅੱਗੇ ਨਾਈ ਹੁੰਦੇ,
ਹੂੰ।
ਜਿਹਨੇ ਉਧਰ ਉਧਰ ਹੀ ਰਿਸ਼ਤਾ ਕਰਨ ਵੀ ਉਹ ਜਾਂਦੇ। ਤੇ ਮੈਂ ਆ ਫਿਰਦਾ ਠੇਪੇ ਖਾਂਦਾ, ਮਾਰ ਘੋਟਾ ਵੇਖਣ ਮਰ ਤਾਂ ਜਾਊਂਗਾ।
ਆ ਫਿਰਦਾ ਬੱਕਰੀਆਂ ਹੂੰ।
ਸਾਧ ਨੇ ਆਖਿਆ ਵੀ ਚੱਲ ਇਹ ਤਾਂ ਦੁੱਖ ਗਿਆ ਜੀ, ਆਹ ਤਾਂ ਚੰਗਾ ਉਰਾਂ ਆ ਜਾ ਮੇਰੇ ਕੋਲ। ਉਦੋਂ ਖੰਡ ਘਿਓ ਚੱਲਦੇ ਹੁੰਦੇ,
ਹੂੰ।
ਹੁਣ ਤਾਂ ਕੌਣ ਖੰਡ ਘਿਓ ਪਾਉਂਦਾ।
ਹੂੰ।
ਜਦੋਂ ਬੁੜੀ ਨੇ ਲਿਆਂਦਾ ਖੰਡ ਘਿਓ, ਉਹ ਤੇ ਜਿਹੜਾ ਨਾਈ ਸੀ ਉਹ ਪ੍ਰਾਹੁਣਾ ਬਣਿਆ ਬੈਠਾ ਮੰਜੇ ਤੇ, ਚਾਦਰ ਵੀ ਸੀ ਚੰਗਾ ਗਦੈਲਾ ਗਦੂਲਾ ਤੈਂ ਭਾਈ।
ਅੱਛਾ।
ਹਾਂ, ਕਦੀ ਪਕਾ ਲਈ ਰੋਟੀ।
ਹੂੰ।
ਤੇ ਬੁੜੇ ਨੇ ਤਾਂ ਭਾਈ ਬੁੜੀ ਦੀ ਫੜ ਕੇ ਨਾ ਗੁੱਤਨੀ, ਕਹਿੰਦਾ ਨੀ ਮਾਂ ਜੋ ਤੇ ਥੋਲੇ ਝੱਟ ਕੇ ਤੂੰ ਵੀ ਇਹੀ ਲੱਛਣ ਕਰ ਛੱਡਿਆ।
ਹੂੰ।
ਤੇ ਬੁੜੇ ਨੇ ਆਖ ਉਹਨੇ ਆਖ ਤਾਂ ਬੈਠੇ ਬੈਠੇ ਹਨੂਮਾਨ ਦੀ ਲੱਕੜੀ ਜੜੁੱਤ। ਤੇ ਬੁੜੇ ਬੁੜਾ ਭਾਈ ਬੁੜੀ ਨਾਲ
ਬੜਾ ਬੜਾ ਬੜੀ ਨਿਕਲੀ ਸੀ ਜਾਵੇ ਲੁਧਿਆਣੇ ਸਟੇਸ਼ਨ।
ਜੋ ਤਾਂ ਜਦੋਂ ਉਹ ਜਿਹੜਾ ਉੱਠਣ ਵਾਲਾ ਲਮਕਾ ਸੀ ਹੋਰ ਦਾ ਉਹ ਜਿਉਂ ਭੱਜਾ ਮੱਲਾ ਫਿਰ ਕੀ ਥੋੜੀ ਉਹਨੇ ਡਾਈ ਨਹੀਂ ਦਿੱਤੀ।
ਪੁੱਛੇ ਨਾ ਕੋਈ।
ਹਾਂ ਥੋੜੀ ਭੈਣ। ਚਾਰ ਭਰਾ ਸੀ ਤੇ ਤਿੰਨ ਤਾਂ ਸੀਗੇ ਸਬੂਤ।
ਹੂੰ। ਅੱਛਾ।
ਇੱਕ ਸੀ ਲੁੰਝਾ। ਲੁੰਝੇ ਦਾ ਮਤਲਬ ਹੁੰਦਾ ਵੀ ਆਦੀ ਲੱਤ ਜੀ ਮਾਰੀ ਹੁੰਦੀ ਆ, ਬਾਂਹ ਤੇ ਲੱਤ ਉਹ ਲੁੰਝਾ।
ਠੀਕ ਨਾ ਲੱਗ ਜੀ। ਹੂੰ। ਹੂੰ।
ਤੇ ਵੱਗਾ ਹੀ ਛੋਟਾ ਜਿਹਾ।
ਅੱਛਾ ਜੀ।
ਤੇ ਅੱਗੇ ਨਾਈ ਹੁੰਦੇ,
ਹੂੰ।
ਜਿਹਨੇ ਉਧਰ ਉਧਰ ਹੀ ਰਿਸ਼ਤਾ ਕਰਨ ਵੀ ਉਹ ਜਾਂਦੇ ਤੇ ਉਹਦੇ ਨਾਲ ਮੁੰਡੇ ਦੇ ਵੀ ਸਹੁਰੀ ਉਹ ਜਾਂਦੇ ਆ।
ਅੱਛਾ।
ਤੇ ਨਾਈ ਬੜਾ ਬਦਮਾਸ਼ ਸੀ।
ਹੂੰ।
ਤੇ ਨਾਈ ਤਾਂ ਭਾਈ ਬੱਗੇ ਨੂੰ ਕਹਿੰਦਾ, ਓਏ ਤੂੰ ਅੱਗੇ ਥੋੜਾ ਕਿ ਵਿਆਹ ਹੈ ਓਏ ਫਲਾਨੇ ਥਾਂ।
ਹੂੰ।
ਉਹ ਕਹਿੰਦਾ ਵਿਆਹ ਤਾਂ ਹੈਗਾ ਪਰ ਮੈਂ ਤਾਂ ਗਿਆ ਹੀ ਨਹੀਂ ਕਦੇ ਸਹੁਰੀ।
ਹੂੰ।
ਇਹ ਠੀਕ ਹੈ ਕਹਾਣੀ, ਕਹਾਣੀ ਬਹੁਤ ਵਾਲੀ ਘੈਂਟ ਆ।
ਅੱਛਾ।
ਉਹ ਆਂਦਾ ਵੀ ਚੱਲ ਮੈਂ ਜਾਂਦਾ ਤੇਰੇ ਨਾਲ।
ਹੂੰ।
ਕਹਿੰਦਾ ਮੈਂ ਤਾਂ ਜਾਣਦਾ ਤਾਂ ਹੈ ਨਹੀਂ। ਉਹ ਕਹਿੰਦਾ ਮੈਂ ਤਾਂ ਜਾਣਦਾ
ਹੂੰ।
ਵੀ ਚੱਲ ਤੇਰਾ ਮਾਂ ਪਿਓ ਤਾਂ ਗੁਜ਼ਰ ਗਿਆ ਕਿ ਤੂੰ ਤਾਂ ਵਿਆਹ ਹੈ ਤੇ ਚੱਲ ਮੈਂ ਤੇਰਾ ਕੇ ਲਿਆਵਾਂ।
ਹੂੰ।
ਭਾਗੇ ਭਾਈ, ਬਾਗੇ।
ਅੱਛਾ।
ਉਹਨੂੰ ਗਾਹਾਂ ਬੱਗੇ ਨੂੰ ਕਿਹੜਾ ਪਤਾ ਸੀ ਮੇਰੀ ਆਹ ਸੱਸ ਆ, ਮੇਰਾ ਆਹ ਸਹੁਰਾ।
ਹੂੰ।
ਤੇ ਭਾਈ ਉਹ ਵੀ ਭੁੱਲ ਗਏ, ਛੋਟਾ ਜਿਹਾ ਵਿਆਹ ਸੀ।
ਹੂੰ।
ਤੇ ਭਾਈ ਨਾਈ ਨੇ ਤਾਂ ਪਹਿਲਾਂ ਹੀ ਆਖਦਾ ਮੱਥਾ ਟੇਕਦਾ ਮੈਂ।
ਹੂੰ।
ਤੇ ਬੁੜੀ ਨੇ ਆਖਿਆ ਆਹੀ ਹੋਣਾ ਪ੍ਰਾਹੁਣਾ।
ਆ ਪ੍ਰਾਹੁਣਾ ਬਣ ਗਿਆ।
ਹਾਂ ਹਾਂ ਹਾਂ।
ਜਿਹਨੇ ਮੱਥਾ ਟੇਕਤਾ।
ਉਹ ਆਂਹਦੀ ਇਹ ਮੁੰਡਾ, ਉਹ ਆਂਹਦੀ ਉਹ ਆਂਹਦਾ ਕੀ ਤੇ ਨਾਂਗਿਆਂ ਦਾ।
ਹੂੰ।
ਹੁਣ ਜਿਹੜਾ ਨਾਈ ਸੀ ਉਹਦਾ ਪ੍ਰਾਹੁਣਾ ਬਣ ਗਿਆ ਤੇ ਜਿਹੜਾ ਪ੍ਰਾਹੁਣਾ ਸੀ ਉਹ ਨਾਈ ਬਣ ਗਿਆ।
ਹੂੰ।
ਉਲਟ ਹੋ ਗਈ ਗੱਲ ਹੈ।
ਬਹਿ ਗਏ ਭਾਈ,
ਹੂੰ।
ਬਹਿ ਗਏ ਭਾਈ। ਜਦੋਂ ਰੋਟੀ ਟੁੱਕ ਲਿਆ ਕਰਨ ਉਹਨੂੰ ਤਾਂ ਹੁਣ ਉਦੋਂ ਖੰਡ ਘਿਓ ਚੱਲਦੇ ਹੁੰਦੇ,
ਹੂੰ।
ਹੁਣ ਤਾਂ ਕੌਣ ਖੰਡ ਘਿਓ ਪਾਉਂਦਾ।
ਹੂੰ।
ਜਦੋਂ ਬੁੜੀ ਨੇ ਲਿਆਂਦਾ ਖੰਡ ਘਿਓ,
ਅੱਛਾ।
ਭਾਈ ਉਹ ਤਾਂ ਵਿਚਾਰਾ ਪਰਾਂ ਬੈਠਾ।
ਹੂੰ।
ਹੁਣ ਜਿਹੋ ਜਿਹਾ ਤੈਨੂੰ ਪਤਾ, ਹਾਂ ਹੋਈ ਉਹਨੂੰ ਪਾਤਾ ਮਾੜੀ ਮੋਟੀ ਪਾਤੀ ਉਹਨੇ ਦਾਲ ਚ ਮਾੜਾ ਮੋਟਾ ਇੰਨਾ ਕੁ
ਨਾਈ ਨੂੰ ਪਾਉਂਦੇ ਆ। ਹੂੰ।
ਖਾ ਕੇ ਬੈਠਾ ਚੁੱਪ ਕਰਕੇ। ਤੇ ਹੁਣ ਨਾਈ ਦਵਾਈ ਮੁੱਛਾਂ ਤੇ ਹੱਥ ਮਾਰ ਕੇ ਕਰੇ, ਉਹਦਾ ਕੋ ਆਉਣ ਨੂੰ ਜੀ ਕਰੇ,
ਹਾਂ, ਉਹਦਾ
ਆਉਣ ਨੂੰ ਜੀ ਕਰ।
ਚੰਗਾ ਖਾਇਆ ਕਰੇ ਖੰਡ ਘਿਓ ਤੇ ਚੱਲ ਵੀ ਦੋ ਦੋ ਚਾਰ ਚਾਰ ਦਿਨ ਤੋਂ ਪਹਿਲਾਂ ਹੀ ਰਹਿੰਦੇ ਪ੍ਰਾਹੁਣੇ।
ਕੌਣ ਜੀ ਕਰੇ।
ਹੂੰ।
ਚਾਚਾ ਮੂੰਗਫਲੀਆਂ ਦੇ।
ਤੇ ਭਾਈ ਜਦੋਂ ਕਈ ਦਿਨ ਰਿਹਾ ਨਾ,
ਹੂੰ।
ਉਹ ਆਖਦਾ ਕਰਨ ਬੁੜੀਆਂ ਜੇ ਤਾਂ ਹੋਰ ਰਹੋ
ਰੁੱਤ ਪੰਡ
ਹੂੰ।
ਤੇ ਉਹ ਕਿਉਂ ਤੁਰਨਾ,
ਹੂੰ।
ਜਿਹਨੇ ਖਾਣੀ ਆ
ਬਹਾਨਾ ਭੁੱਲ।
ਉਹਨਾਂ ਨੂੰ ਬਹਾਨਾ।
ਲੈ, ਹੱਥ ਚ ਲੈ, ਹੱਥ ਚ ਲੈ,
ਚੁੱਪ ਕਰ ਜਾ ਕੋਈ ਨਾ ਯਾਰ, ਇੱਕ ਬੋਲ ਕੇ ਗਾਂਹ ਬੋਲੀ ਜਾਂਦਾ।
ਤੇ ਉਹਨਾਂ ਦੇ ਸੀ ਭਾਈ ਭੇਡਾਂ,
ਹੱਥ ਚ ਲੈ, ਛੱਡ ਦੇ ਬਸ, ਬਸ ਲੈ
ਹੂੰ।
ਭੇਡਾਂ ਬੱਕਰੀਆਂ ਸੀ। ਤੇ ਉਧਰੋਂ ਭਾਈ ਬੁੜਾ ਦਾ
ਲੈ ਲੈ।
ਹੂੰ। ਲੱਗਾ ਚੁੱਪ ਕਰੋ ਯਾਰ।
ਉਹ ਸਹੁਰਿਓ
ਹੂੰ।
ਵੀ ਇਹਨਾਂ ਨੇ ਤਾਂ ਬਣ ਦੇਣਾ ਡੇਰਾ ਹੀ ਲਾ ਲਿਆ ਕੇ।
ਹੂੰ।
ਉਹ ਮੈਂ ਬੱਕਰੀਆਂ ਛੱਡਣੀਆਂ ਨਾ, ਮੈਂ ਕੋਈ ਜਵਾਕ ਵੀ ਨਹੀਂ ਆਇਆ ਤੇ ਨਹੀਂ ਉਹਨੂੰ ਨਾਲ ਲੈ ਜਾ।
ਹੂੰ। ਹੂੰ।
ਤੇ ਜਿਹੜਾ ਨਾਈ ਸੀ ਪ੍ਰਾਹੁਣਾ ਬਣਿਆ ਸੀ, ਤੂੰ ਆਂਹਦਾ ਕਿ ਆ ਆਪਣੇ ਲੈ ਜਾਗਾ ਮੁੰਡੇ ਬਣਾਈਆਂ ਦੇ ਨੂੰ।
ਹੂੰ।
ਤੇ ਪ੍ਰਾਹੁਣੇ ਤਾਂ ਬੱਕਰੀਆਂ ਨਾਲ ਚਾਰ ਲਾਲ ਤਾ
ਹੂੰ। ਤੇ ਨਾਈ ਘਰੇ ਬਹਿ ਗਿਆ ਬਿਸਤਰੇ ਤੇ।
ਤੇ ਨਾਈ ਮੌਜਾਂ ਨਾਲ। ਹਾਂ, ਤੇਰੇ ਨੂੰ ਗੋਟ ਘੱਟ ਪਾਇਆ ਚੰਗਾ।
ਭਾਬੀ ਤਾਂ ਹੋਣਾ ਹੀ ਹੈ, ਲੈ ਦੇਖ ਲੈ
ਹੂੰ।
ਅੱਛਾ, ਜਦੋਂ ਬੱਕਰੀਆਂ ਦਾ ਬਾਈ ਜਿਵੇਂ ਆਪਣੇ ਕਿਰਪਾਲ ਦਾ ਦਾ ਡੇਰਾ ਤੇ ਡੇਰੇ 'ਚ ਵੜ ਗਈਆਂ,
ਸਾਰੇ ਤੋਂ ਮਗਰ ਨੂੰ
ਹੂੰ।
ਡੇਰੇ 'ਚ ਵੜ ਗਈਆਂ ਤੇ ਜਿਹੜਾ ਕੋਈ ਮਾੜਾ ਮੋਟਾ ਹੁੰਦੇ ਫੁੱਲ ਬੂਟੀ ਲੱਗਿਆ ਤੇ ਉਹਦਾ ਭਾਈ ਮੁੱਛ ਤਾਂ ਤੇ ਸਾਹ ਤਾਂ ਪੈ ਗਿਆ ਮਗਰ ਲੈ ਕੇ ਰੈਂਗਲਾ।
ਹੂੰ।
ਉਹ ਮੈਂ ਯਾਰਾ ਤੂੰ ਕਿਹਦਾ ਜੰਮਿਆ ਜਾਏ ਤੇ ਇੱਥੇ ਯਾੜਾ ਕਰਾਤਾ, ਐਂ ਕਰਾਤਾ। ਤੇ ਭਾਈ ਉਹ ਤਾਂ ਰੋਣ ਲੱਗ ਗਿਆ।
ਹੂੰ।
ਲੈ ਜਾ ਭਾਬੀ।
ਜਦੋਂ ਰੋਣ ਲੱਗ ਗਿਆ
ਅੱਛਾ।
ਤੇ ਸਾਧ ਨੇ ਆਖਿਆ ਵੀ ਯਾਰ ਇਹਦਾ ਕੋਈ ਦੁੱਖ ਗਿਆ ਜੀ ਆ ਵਿਚਾਰਾ, ਹੁਣ ਕੀ ਮਾਰ ਕੇ ਤੇ ਕੋਟਾ।
ਹਾਂ, ਕੁਰਸੀ ਤੇ ਬਾਈ
ਹੂੰ।
ਉਹ ਆਂਹਦਾ ਉਹ ਚੱਲ ਬੱਚਾ ਜਿਹੜਾ ਕੋਈ ਹੋਣਾ ਸੀ ਹੋ ਗਿਆ, ਤੇ ਤੂੰ ਐਂ ਦੱਸ ਵੀ ਰੋਣਾ ਕਿਉਂ ਐ?
ਹੂੰ। ਹੂੰ।
ਉਹ ਆਂਹਦਾ ਪੁੱਛੀ ਨਾ ਬਾਬਾ, ਮੇਰੀਆਂ ਤਾਂ ਹਾਲਤ ਬਸ। ਉਹ ਆਂਹਦਾ ਫੇਰ ਵੀ ਦੱਸ ਤਾਂ ਸਹੀ।
ਹੂੰ।
ਉਹ ਆਂਹਦਾ ਦੱਸ ਦਿੰਦਾ, ਦੱਸ ਦਿਆ ਤਾਂ ਕੋਈ ਗੱਲ ਨਹੀਂ।
ਹੂੰ।
ਆਂਹਦਾ ਬਾਬਾ ਕਿਤੇ ਮੈਂ ਸੀ ਨਿੱਕਾ ਜਿਹਾ ਹੁੰਦਾ ਵਿਆਹ,
ਹੂੰ।
ਤੇ ਮੈਨੂੰ ਤਾਂ ਇਹ ਨਹੀਂ ਸੀ ਪਤਾ ਸੱਸ ਸਹੁਰਾ ਕਿਹੜਾ ਮੇਰੇ, ਤੇ ਮੇਰੇ ਨਾਲ
ਹੂੰ।
ਅਸੀਂ ਜੀ ਮੂੰਗਫਲੀ ਨਿਕਲੇ।
ਆਇਆ ਸੀ ਨਾਈ।
ਅੱਛਾ।
ਉਹ ਆਂਹਦਾ ਚੱਲ ਮੈਂ ਤੇਰੇ ਟੱਬਰ ਤਰਾ ਲਿਆਉਣਾ।
ਹੂੰ।
ਤੇ ਮੈਂ ਦੇਣਾ ਉਹ ਤਾਂ ਬਣਿਆ ਬੈਠਾ ਪ੍ਰਾਹੁਣਾ, ਤੇ ਮੈਨੂੰ ਬਣਾਤਾ ਨਾਈ, ਮੈਨੂੰ ਇੱਥੇ ਬੱਕਰੀਆਂ ਮਗਰ ਲਾ ਛੱਡਿਆ।
ਹੂੰ। ਹੂੰ।
ਆਹ ਤਾਂ ਪੱਕੀ ਗੱਲ ਆ, ਤਾਂ ਪੱਕੀ ਗੱਲ ਆ। ਕਹਿ ਕਿੰਨੇ ਹੋ ਗਿਆ? ਤਾਂ ਅੱਠ ਦਿਨ ਹੋ ਗਿਆ ਅੱਜ।
ਹੂੰ।
ਉਹਦਾ ਮੌਜਾਂ ਨਾਲ ਖੰਡ ਖੀਰ ਖਾ ਛੱਡਦਾ ਤੇ ਮੁੱਛਾਂ ਉਹਦੇ ਹੱਥ ਮਾਰ ਸਕਦਾ।
ਹੂੰ। ਮੈਂ ਆ ਫਿਰਦਾ ਬੱਕਰੀਆਂ ਮਗਰ।
ਮੈਂ ਆ ਫਿਰਦਾ ਠੇਬੇ ਖਾਂਦਾ, ਮਾਰ ਘੋਟਾ ਵੇਖਣ ਮਰ ਤਾਂ ਜਾਊਂਗਾ।
ਹੂੰ।
ਸਾਧ ਨੇ ਆਖਿਆ ਵੀ ਚੱਲ ਇਹ ਤਾਂ ਦੁੱਖ ਗਿਆ ਜੀ, ਆਹ ਤਾਂ ਚੰਗਾ ਉਰਾਂ ਆ ਜਾ ਮੇਰੇ ਕੋਲੇ।
ਹੂੰ।
ਭਾਗ ਗਿਆ ਗਾਂ, ਸੱਦ ਲਿਆ ਉੱਥੇ ਜਿਵੇਂ ਆਪਣੇ ਪਾਲਦਾਸ ਦੀ ਸਮਾਧ ਹੈ
ਹੂੰ। ਹੂੰ।
ਉੱਥੇ। ਆ ਕਾਹਦੀ ਮੰਦਰ ਕੇ ਤੈਨੂੰ ਮੈਂ ਇੱਕ ਕੁ ਚੀਜ਼ ਫੜਾਤੀ ਲੱਕੜ ਜੀ।
ਹੂੰ।
ਉਹਦਾ ਲਾ ਐਂ ਕਰਿਆ ਕਰੀ,
ਹੂੰ।
ਜਦੋਂ ਕੋਈ ਵੀ ਤੂੰ ਮਾਸ ਕੇ ਚਿੱਤ ਦੇ ਵਿੱਚ ਮੂੰਹ 'ਚ ਹੀ ਬੋਲਣਾ ਤੇ ਤੂੰ ਕਹਿ ਦਿਆ ਕਰ ਵੀ ਹਨੂੰਮਾਨ ਦੀ ਲੱਕੜੀ ਜੜੋ ਤੇ ਉੱਥੇ ਜੀ ਜੁੜ ਜਾ ਕਰੂਗੀ।
ਹੂੰ। ਹੂੰ। ਅੱਛਾ।
ਉਹ ਆਂਹਦਾ ਹੀ ਚੰਗਾ।
ਹੂੰ।
ਆਂਹਦਾ ਐ ਮੂੰਹ ਫੜਕਾ ਕੇ ਨਹੀਂ ਬੋਲਣਾ ਹੈ, ਮੈਂ ਚਿੱਤ 'ਚ ਕਹਿ ਦਿਆ ਕਰੀ।
ਹੂੰ। ਚਿੱਤ ਚ ਕਹਿ ਦਿਆ ਕਰ।
ਹਾਂ
ਹਾਂ
ਉਹੀ ਗੱਲ ਹੋ ਜਾਇਆ ਕਰੂ।
ਹਾਂ, ਉਹੀ ਗੱਲ ਹੋਇਆ ਕਰੂ। ਅੱਛਾ ਭਾਈ ਚੜ੍ਹ ਗਿਆ ਦਿਨ ਦੂਜੇ ਦਿਨ।
ਅੱਛਾ। ਹੂੰ।
ਜਦੋਂ ਚੜ੍ਹ ਗਿਆ ਦਿਨ
ਚੱਪਾ ਇੱਕ ਮਿੰਟ ਯਾਰ।
ਤੇ ਬੁੜਾ ਆਪਣੇ ਜਿਹੜਾ ਸੀ ਵਿਚਾਰਾ ਨਾਈ ਬਣਿਆ, ਉਹਨੂੰ ਤਾਂ ਚੌਂਤਰੇ ਤੇ ਬਾਹ ਛੱਡਿਆ।
ਹੂੰ।
ਉਹ ਤੇ ਜਿਹੜਾ ਨਾਈ ਸੀ ਉਹ ਪ੍ਰਾਹੁਣਾ ਬਣਿਆ ਬੈਠਾ ਮੰਜੇ ਤੇ, ਚਾਦਰ ਵੀ ਸੀ ਚੰਗਾ ਗਦੈਲਾ ਗਦੂਲਾ ਤੇ ਐਂ ਭਾਈ। ਹਾਂ ਕਾਹਦੀ ਪਕਾ ਲਈ ਰੋਟੀ, ਪਕਾ ਲਈ ਰੋਟੀ ਤੇ ਬੁੜੀ ਆਂਹਦੀ ਕਿ ਜਾਓ ਨੀ ਪਹਿਲਾਂ ਪ੍ਰਾਹੁਣੇ ਨੂੰ ਫੜਾਵੇ ਤਾਂ ਵਿਚਾਰਾ ਬੈਠਾ ਗਾ, ਕੋਈ ਨੀ ਮਗਰੋਂ ਛੱਡ ਦੇਣਗੇ ਭੇਡਾਂ।
ਹੂੰ। ਹੂੰ।
ਹੂੰ।
ਹਾਂ ਕਾਹਦੀ ਆਈ ਉਹਦੇ ਘਰਾਂ ਵਾਲੀ ਫੜਾਉਣ ਰੋਟੀ, ਜਿਹੜੀ ਜਣੇ ਹਾਂ ਮੁੰਡੇ ਦੇ ਵਿਆਹੀ ਸੀ ਜਿਹੜੀ,
ਘਰ ਵਾਲੀ ਸੀ। ਹੂੰ
ਤੇ ਆਈ ਤੋਂ ਫੜਾਉਣ ਲੱਗੀ ਥਾਲ ਤੇ ਉਹਨੂੰ ਬੈਠਾ ਸਾਹਮਣੇ ਤੇ ਉਹਦਾ ਹਨੂਮਾਨ ਦੀ ਲੱਕੜੀ ਜ਼ਰੂਰਤ, ਤੇ ਉਹ ਤਾਂ ਜੁੜ ਗਈ ਉਹਦੇ ਨਾਲ ਜਾਂ ਥਾਲ ਐਂ ਜਿਵੇਂ ਤਾਂ ਆਪਾਂ ਬੈਠੇ ਆ।
ਹੂੰ ਹੂੰ
ਤੇ ਭਾਈ ਉਹ ਉਹ ਹੁਣ ਖਿੱਚ- ਉਹ ਉਧਰ ਨੂੰ ਖਿੱਚੂ, ਉਧਰ ਨੂੰ ਖਿੱਚੇ, ਤੇ ਉਹ ਬੈਠਾ ਸਾਹਮਣੇ।
ਹੂੰ ਹੂੰ
ਤੇ ਭਾਈ ਬੁੜੀ ਨੂੰ ਦੂਜੀ ਜਿਹੜੀ ਛੋਟੀ ਸੀ ਉਹ ਆਂਹਦੀ, ਬੇਬੇ ਵੇਖੀ ਉਹਦਾ ਐਂ ਚੌੜ ਕਰੀ ਜਾਂਦੀ ਆ, ਨਪੁੱਤੀ ਦੇ ਹਟਾ ਕੇ ਆਉਣਾ।
ਹੂੰ ਹੂੰ
ਤੇ ਉਹ ਆਂਹਦੀ ਕਿਉਂ ਨਹੀਂ, ਇਹ ਕੀ ਲੱਛਣ ਫੜਿਆ? ਤੇ ਉਹ ਜਦੋਂ ਬਾਂਹ ਫੜ ਕੇ ਜਦੋਂ ਉਹਨੇ ਹਨੂਮਾਨ ਦੀ ਲੱਕੜੀ ਜ਼ਰੂਰਤ, ਤੇ ਉਹਦਾ ਉਹਦੇ ਨਾਲ ਜੁੜ ਗਈ।
ਹੂੰ ਹੂੰ ਉਹਦੇ ਨਾਲ ਜੁੜ ਗਏ।
ਹਾਂ, ਤੇ ਬੁੜੀ ਭਾਈ ਆਪ ਆ ਗਈ ਚੁੱਲ੍ਹੇ ਤੋਂ ਉੱਠ ਕੇ।
ਵੀ ਇਹ ਨਹੀਂ ਹਟਦੇ ਮੈਨੂੰ।
ਹਾਂ, ਨਹੀਂ ਤੇ ਪੁੱਤੀ ਦੀ ਉਹ, ਜੇ ਤੁਹਾਡਾ ਪਿਓ ਆ ਗਿਆ ਨਾ ਤੇ ਤੁਹਾਨੂੰ ਛਿੱਤਰ ਹੀ ਲਊਗਾ, ਛੱਡ ਬਾਂਹ ਦੀ।
ਹੂੰ ਹੂੰ
ਹਾਂ ਕਹਿੰਦੀ ਉਹ ਉਹਨੇ ਬਸ ਉਹੀ ਗੱਲ ਉਹਦੀ ਹਨੂਮਾਨ ਦੀ ਲੱਕੜੀ ਜੜੋਤ।
ਉਹਨੇ ਬਾਂਹ ਬੰਨ।
ਹਾਂ ਕਹਿੰਦੀ ਲੈਣ ਬੰਨ ਦਿੱਤੀ ਉਹਨੇ ਤਾਂ। ਇਹਨੇ ਭਾਈ ਆ ਗਿਆ ਬੁੜਾ, ਬੁੜਾ ਆ ਗਿਆ ਭਾਈ, ਬੁੜੇ ਕੋਲ ਐਡਾ ਤਰੈਂਬਲ
ਹੂੰ ਹੂੰ
ਤੇ ਬਾਹਰ ਵੜਦੇ ਲੱਗ ਗਿਆ ਗਾਲਾਂ, ਨੀ ਤੁਹਾਡੀ ਮਾਂ ਨੂੰ ਚਦਾਲਾਂ ਤੁਹਾਡੀ ਨੂੰ।
ਹੂੰ
ਇੱਥੇ ਖੜ ਕੇ ਇਕੱਠ ਬੰਨ ਲਿਆ ਸਾਰੀਆਂ ਨੇ, ਟੁਕੜੀ ਦਾ ਪਕਾ ਲਓ, ਅਸੀਂ ਮਾਲ ਬੱਕਰੀਆਂ ਲਿਜਾਣੀਆਂ ਨਾ।
ਹੂੰ ਪ੍ਰਾਹੁਣਾ ਨਹੀਂ ਦੇਖਿਆ ਕਿਤੇ।
ਹਾਂ, ਪ੍ਰਾਹੁਣਾ ਨਹੀਂ ਵੇਖਿਆ ਆਪਾਂ, ਉਹ ਤਾਂ ਵਿੱਚ ਦੋ ਚਾਰ ਪ੍ਰਾਹੁਣੇ ਦਿੱਤੀਆਂ ਤੇ
ਇੱਥੋਂ ਫੜੀ
ਹੂੰ ਹੂੰ
ਕਈ ਅੱਕਿਆ ਤਾਂ ਸੀ ਗਈ। ਤੇ ਬੁੜੇ ਨੇ ਤਾਂ ਭਾਈ ਬੁੜੀ ਦੀ ਫੜ ਕੇ ਨਾ ਗੁੱਤਣੀ,
ਇੱਧਰਲੇ ਪਾਸੇ ਕੈਮਰੇ ਇੱਧਰ ਨਾ।
ਹੂੰ
ਕਹਿੰਦਾ ਨੀ ਮਾਂ ਜੋ ਤੇ ਥੌਲੇ ਝਾਟੇ ਕੇ ਤੂੰ ਵੀ ਇਹੀ ਲੱਛਣ ਕਰ ਛੱਡਿਆ। ਤੇ ਬੁੜੇ ਨੇ ਆਖਤ ਉਹਨੇ ਆਖ ਤਾਂ ਬੈਠੇ ਬੈਠੇ ਹਨੂਮਾਨ ਦੀ ਲੱਕੜੀ ਜੜੁੱਤ, ਤੇ ਬੁੜੇ ਬੁੜਾ ਭਾਈ ਬੁੜੀ ਨਾਲ
ਬੜਾ ਵੀ ਜੁੜ ਗਿਆ। ਬੜਾ ਬੜੀ ਨਿਕਲੀ ਸੀ ਜਾਵੇ ਲੁਧਿਆਣੇ ਸਟੇਸ਼ਨ।
ਜੋੜ ਤਾਂ ਜਦੋਂ ਭਾਈ ਆਂਗਾ ਵੀ ਹੋਰ ਆ ਗਈ ਭਾਈ ਮਲਕੀਤ ਵਰਗੀ।
ਇਹ ਸੇਕ ਤੋਂ ਪਰੇ।
ਹੂੰ ਮਖੌਲਣ ਜੀ।
ਹਾਂ, ਉਹਨੇ ਆ ਕੇ ਜਣੇ ਜਿਵੇਂ ਤਾਂ ਆਈ ਜਾਂਦੀ ਹੈ, ਸ਼ਰਮ ਮੰਨੋ, ਸ਼ਰਮ ਮੰਨੋ, ਤੂੰ ਵੀ ਇਹ ਜਿਹੀ ਕੰਮ ਪ੍ਰਾਹੁਣਾ ਗਾ ਤਾਂ ਫਿਰ ਹੁਣ ਤੁਸੀਂ ਇੱਥੇ ਸਾਰੀਆਂ ਨੇ ਇਕੱਠਾ ਤਾਂ ਨਹੀਂ ਬੰਨਣਾ।
ਹੂੰ ਹੂੰ ਹੂੰ
ਤੇ ਉਹ ਲੱਗਦਾ ਛੋਟੇ ਥਾਂ, ਤੂੰ ਵੀ ਸ਼ਰਮ ਮੰਨ, ਤੂੰ ਤਾਂ ਕੁੜੀਆਂ 'ਚ ਖੜਾਂਗਾ ਇੱਥੇ।
ਹੂੰ
ਤੇ ਉਹ ਭਾਈ ਉਹਦੀ ਬਾਂਹ ਫੜਨ ਲੱਗ ਫ- ਫੜਨ ਲੱਗੀ ਵੀ ਛੋਟੇ ਥਾਂ ਸੀ ਨਾ, ਵੀ ਤੂੰ ਨਾ ਹਟ ਜਾ।
ਹੂੰ ਹਾਂ।
ਤੇ ਆਂ ਕਰੀ ਉਹਦਾ ਬੈਠਾ ਸਾਹਮਣਾ ਤੇ ਮਲਕੀਤ ਨੂੰ ਉਹਦੇ ਨਾਲ ਜੋੜ।
ਬਾਵੇ ਨੂੰ ਛੱਡਣ ਮੇਜਰ ਨਾਲ, ਮੇਜਰ ਨੂੰ ਛੱਡ ਬਾਵੇ ਨਾਲ ਜੋੜਤੀ ਹੈ।
ਹਾਂ, ਜੋੜ ਤੇ ਜਦੋਂ ਭਾਈ ਤੇ ਭਾਈ ਲਲਾ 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 ਹੋ ਗਈ।
ਹੂੰ ਵਿਆਹ ਕੀ ਹੈ?
ਵਿਆਹ ਕੀ ਭੈਣ ਦੀ, ਜਿਹੜੇ ਹੱਥ ਲਾਉਂਦਾ ਉਹੀ ਜੁੜ ਜਾਂਦਾ।
ਹੂੰ
ਉਹਨਾਂ ਨੇ ਭਾਈ ਆਖਣ ਲੱਗੇ ਵਿਦਮਾਨ ਫਲਾਨਾ ਪੰਡਤ ਆ, ਉਹਨੂੰ ਲਿਆਓ।
ਹੂੰ
ਜਿਵੇਂ ਆਪਣੇ ਦੁਰਗ ਸੀ ਪਹਿਲਾਂ ਜਾਂ ਕੋਈ ਹੋਰ ਸੀ, ਉਹਨੂੰ ਲੈ ਪਏ।
ਹੂੰ ਅੱਛਾ।
ਉਹਦਾ ਕੋਈ ਗੱਲ ਨਹੀਂ, ਹੁਣੇ ਕਰ ਦੇਣਾ ਲੋਟ।
ਹੂੰ ਚੁੱਪ ਕਰਿਆ ਕਰ ਤੂੰ ਇੱਕ ਮਿੰਟ।
ਗੱਲ ਪੁਰਾਣ ਗੱਲ ਪੁਰਾਣ ਪੜ੍ਹ ਕੇ ਉਹ ਆ ਕੇ ਪੜ੍ਹਨ ਲੱਗਿਆ।
ਹੂੰ
ਉਹਨਾਂ ਦੇ ਜਿਹਨੇ ਕੋਲੇ ਜਿਵੇਂ ਆਪਾਂ ਆਖਦੇ ਨੇ ਗੀਤਾਂ ਦਾ ਪਾਠ ਕਰਦੇ ਹਾਂ, ਤੇ ਉਹਨਾਂ ਦਾ ਭਾਈ ਬਸ ਉਹੀ ਗੱਲ ਆ, ਹਨੂਮਾਨ ਦੀ ਲੱਕੜੀ ਜ਼ਰੂਰਤ, ਤੇ ਉਹ ਵੀ ਜੁੜ ਗਿਆ, ਉਹ ਵੀ ਜੁੜ ਗਿਆ।
ਹੂੰ ਹੂੰ
ਤੇ ਭਾਈ ਆਹਦੇ ਭੈਣ ਦੇ ਨੇ ਹੁਣ ਹੁਣ ਗੁਆਂਢੀ ਕੋਈ ਹੱਥ ਨਾ ਲਾਵੇ ਉਧਰ ਉਧਰ ਹੀ।
ਹੂੰ ਇਹਨਾਂ ਨੂੰ ਪਤਾ ਲੱਗੀ ਜਾਵੇ।
ਹਾਂ ਵੀ ਭੈਣ ਤਾਂ ਜੁੜ ਜਾਂਦਾ ਇੱਥੇ।
ਹੂੰ
ਉਹ ਆਖਣ ਲੱਗੀ ਹੁਣ ਕੀ ਕਿਵੇਂ ਕਰ ਗਏ?
ਹੂੰ
ਉਹ ਆਂਹਦੇ ਵੀ ਐਂ ਕਰੋ,
ਹੂੰ
ਬਾਗੇ ਇੱਕ ਚੇਲਾ
ਹੂੰ ਉਹ ਖੋਲੂ, ਉਹ ਖੋਲੂ।
ਹੈ ਰੂਪ ਵਰਗਾ।
ਲੈ।
ਗੁਰੂ ਵਰਗਾ।
ਹੂੰ।
ਉਹ ਭਾਈ ਅੱਗੇ ਚਲੋ ਉਹ ਆਂਹਦੇ ਬੱਚਾ ਹੋਰ ਤਾਂ ਸਾਰੇ ਜੁੜੇ ਪਏ ਨਾ,
ਤੂੰ
ਹੂੰ।
ਤੇ ਤੂੰ ਆ ਲੈ ਜਾ ਉੱਠ ਤੇ ਬੱਗ ਚੇਲਾ ਲਿਆ ਫਲਾਨਾ।
ਹੂੰ। ਨਾ ਲਈ।
ਹਾਂ, ਤੇ ਉਹ ਬਹੁਤ ਮੰਤਰ ਜੰਤਰ ਤੇ ਇੰਤਜ਼ਾਮੀ ਆ, ਤੂੰ ਇਹਦਾ ਇਲਾਜ ਕਰ ਸਕਦਾ।
ਹੂੰ। ਹੂੰ। ਅੱਛਾ।
ਉਹਦਾ ਵੀ ਚਲੋ ਕੋਈ ਨਹੀਂ। ਉਹਨੇ ਭਾਈ ਜਿਉਂ ਚੜਿਆ ਉੱਠ ਤੋਂ ਤੇ ਆ ਗਿਆ ਬਾਗੀ ਘਰ ਪੁੱਛ ਕੇ ਚੇਲੇ ਦਾ।
ਹੂੰ। ਹੂੰ। ਹੂੰ।
ਬਾਰੀ ਲਾਇਆ ਛੋਟੀ ਕੁੱਤੀ ਵੜ ਜਾਣਗੇ।
ਉਹ ਆਂਹਦਾ ਵੀ ਫਲਾਨੇ ਦਾ ਘਰ ਕਿਹੜਾ ਹੈ? ਉਹਦੀ ਆਹ ਸੀ।
ਹੂੰ।
ਜੋ ਚੇਲੇ ਕੋਲ ਕਰੀ ਗੱਲ, ਉਹਦਾ ਹਾਂ ਦੱਸ ਬੱਚਾ ਕੀ ਗੱਲ ਹੈ?
ਹੂੰ। ਹੂੰ।
ਉਹ ਆਂਹਦਾ ਜੀ ਗੱਲ ਆਹ ਆ ਗਈ।
ਹੂੰ।
ਓ ਹੋ ਹੋ ਹੋ, ਇਹ ਜਿਹੀਆਂ ਬੜੀਆਂ ਖੇਡਾਂ ਆਪਾਂ ਆਪਾਂ ਜਾਣ ਆਉਣ ਦਾ ਕੰਮ ਹੀ ਆਪਾਂ ਆ ਚੁਟਕੀ ਮਾਰੀ ਤੇ ਖੁੱਲੇ।
ਨਿਪਟੇ। ਹੂੰ। ਜਿਵੇਂ।
ਉਹਦਾ ਕੋ ਕੋਈ ਨਹੀਂ ਲੱਥੇ ਉਹ ਤੇਰੀ ਭੈਣ ਨਾਲ ਚੱਲਦਾ ਤੈਨੂੰ ਨਹੀਂ ਹੁੰਦਾ ਚੱਲ।
ਹੂੰ।
ਹਾਂ, ਕੋਈ ਨਹੀਂ ਬਾਬਾ ਚੰਗਾ ਚੱਲ।
ਜੇ ਨਾ ਨਾਗਾ ਵਾਲ ਬੰਡ ਪਾਈਦਾ।
ਹਾਂ ਹਾਂ ਗਾਲੀ ਬਾਈ। ਜਦੋਂ ਆ ਗਿਆ ਪਿੰਡ ਦਾ ਦਵਾਲਾ, ਹੁਣ ਜਿਵੇਂ ਆਪਣੇ ਟੋਭਾ ਜਾਂ ਪਿੱਛੇ ਸੂਆ ਆ ਗਿਆ ਤੇ ਉੱਥੇ ਕੋਲੇ ਸਿਵੇ ਜਿਵੇਂ ਆਪਣੇ ਤੇ ਮੁੰਡਾ ਦਾ ਬਾਬਾ ਕਿ ਹਾਂ
ਹੂੰ। ਹੂੰ। ਅੱਛਾ। ਹੂੰ। ਅੱਛਾ।
ਹੁਣ ਆਪਾਂ ਸਾਡੇ ਪਿੰਡ ਦੇ ਦੁਆਲੇ ਆ ਗਏ ਤੇ ਕੋਈ ਜੇ ਜਿਵੇਂ ਆਪਾਂ ਬਾਥਰੂਮ ਬੂਥਰੂਮ ਕਰਦੇ ਆਪਾਂ ਕਿਸੇ ਗਰਾਂ ਜਾ ਕੇ ਵੀ ਇਕੱਠ ਬੱਠ ਜਾ ਔਖਾ ਹੋ ਜਾਂਦਾ, ਤੇ ਜੇ ਕੋਈ ਰੱਤੀ ਪਿਸ਼ਾਬ ਜਾਣਾ ਤਾਂ ਜਾਇਆ।
ਹੂੰ। ਹੂੰ। ਹੂੰ।
ਉਹ ਤਾਂ ਗੱਲ ਤਾਂ ਪੱਕੀ ਬੱਚੇ ਜਾ ਆਉਣੇ ਨਾਲ ਇੱਥੇ ਪਾਣੀ ਹੈ।
ਹੂੰ।
ਆਹ ਪਰ ਗੱਲ ਇੰਨੀ ਹੈ, ਸਾਡੇ ਭੂਤ ਵਿੱਦਿਆ ਬਾਹਲੀ ਚੱਲਦੀ ਇੱਥੇ ਤੇ ਰਹੀਂ ਬਚ ਕੇ।
ਹੂੰ। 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 ਤੇ ਕੰਨਾ ਕਰੀ ਗਿਆ।
ਹਾਂ ਉਹ ਵਾਹ ਬੱਚਾ ਤੇਰੇ ਭੂਤ ਵਿੱਦਿਆ ਤਾਂ ਮੇਰੀਆਂ ਖੇਡਾਂ ਇੱਕ ਗੱਲ ਹੀ ਕੁਛ ਨਹੀਂ। ਚੰਗਾ ਵਗ ਗਿਆ ਛਿਵਿਆਨੀ ਨੂੰ ਵਗ ਗਿਆ।
ਹੂੰ।
ਛਿਵਿਆਨੀ ਨੂੰ ਜਦੋਂ ਵਗ ਗਿਆ
ਹੂੰ।
ਜਾ ਕੇ ਰਹਿਣ ਕਰਾ ਗਿਆ ਸੂਏ ਤੇ
ਹੂੰ।
ਧੋਣ ਲੱਗਿਆ ਹੱਥ, ਚੱਲ ਹਨੂਮਾਨ ਦੀ ਲੱਕੜੀ ਜੜੋਤ ਹੋਰ ਕੌਮ ਨਹੀਂ ਕੋਡਾ ਕੋਡਾ ਕੋਡਾ
ਹੂੰ। ਹੂੰ। ਉਹ ਹਾਥੀ ਧੋਂਦਾ ਰਹਿ ਗਿਆ।
ਹੋਰ ਹੱਥ ਜੁੜ ਗਏ ਨਾਲ ਹੀ। ਹੁਣ ਤੇ ਤੇਰੀ ਉਹ ਬਣਾਉਣਾ ਤੈਨੂੰ
ਹੱਥ ਉਵੇਂ ਲਈ ਆਵੇ।
ਉਹ ਆਦਾ ਬੱਚਾ ਕੀ ਗੱਲ ਹੈ? ਉਹ ਮੈਂ ਤੈਨੂੰ ਕਿਹਾ ਆਖਿਆ ਵੀ ਭੂਤ ਵਿੱਦਿਆ ਵਾਲੀ ਇੱਥੇ।
ਹਾਂ।
ਆਂਹਦਾ ਹੁਣ
ਹੂੰ। ਆ ਜਾ ਕਹਿੰਦਾ ਨਹੀਂ।
ਆ ਗਈ ਆ। ਉਹ ਆਂਹਦਾ ਬਾਬਾ ਗੱਲ ਸੁਣ ਲੈ ਮੇਰੀ, ਇੱਕ ਇੱਥੇ ਪਹਿਲਾਂ ਵੀ ਚਾਂਸ ਹੋਇਆ ਸੀ ਤੇ ਉਹ ਆਂਹਦਾ ਨਾ ਵੀ ਜਿਹੜਾ ਹੁਣ ਕੋਈ ਭੂਤ ਪ੍ਰੇਤ ਨੇ ਤੈਨੂੰ ਕਰਿਆ ਤੇ ਊਠ ਨੂੰ ਵੀ ਪ੍ਰੇਤ ਕਹਿੰਦੇ ਨੇ, ਝੋਟਾ ਲਾ ਲਾ ਆਪਾਂ ਝੋਟਾ, ਤੇ ਤੂੰ ਇਹਦੀ ਪੂਛ ਨੂੰ ਹੱਥ ਲਾ ਸੁੰਘ ਲਾ ਤੇ ਤੂੰ ਟੁੱਟ ਜਾਏਗਾ।
ਹੂੰ। ਹੂੰ। ਹਾਂ। ਹੂੰ। ਹੂੰ।
ਤੂੰ ਉਹਨੇ ਤਾਂ ਮੈਂ ਪੂਛ ਫੜਾ ਤੇ ਜਦੋਂ ਸੁੰਘਣ ਲੱਗਾ ਤਾਂ ਹਨੂਮਾਨ ਦੀ ਲੱਕੜੀ ਜ਼ਰੂਰਤ ਤੇ ਉਹਨੇ ਤਾਂ
ਉਧਰੋਂ ਪੁੱਛਣਾ ਜੁੜ ਕੇ ਉਧਰੋਂ ਉੱਠ ਠਾਦਾ।
ਉਹਨੇ ਕਿਹੜਾ ਟੁੱਟਣਾ ਸੀ।
ਹਾਂ।
ਆ ਗਿਆ ਭਾਈ, ਲਿਆ ਬਾ ਭਾਇਆ ਉਹਨੂੰ।
ਲਟਕਦੇ ਨੂੰ।
ਉਹ ਮੈਂ
ਆ ਕੀ ਵੇਖੋ ਨਾ ਹੋ ਤੂੰ
ਇਹ ਤਾਂ ਆਪ ਜੁੜਿਆ ਹੁੰਦਾ।
ਲਟਕਦਾ ਆਵੇ ਉੱਠ ਦੇ ਮਗਰ।
ਇਹ ਕੀ ਤੋੜੂਗਾ।
ਹਾਂ ਭਾਈ, ਜਦੋਂ ਸਾਰੇ ਹਾਹਾਕਾਰ ਮੱਚ ਗਈ ਵੀ ਯਾਰ ਇਹਨਾਂ ਤਾਂ ਘਰੇ ਕੋਈ ਇਹੀ ਚੱਕਰ ਆ,
ਤੇਰਾ ਕੀ ਹਾਂ ਬੰਦਰ।
ਨੇ ਖੈਰ ਚੱਲੇ।
ਜਿਹੜਾ ਕੋਈ ਆਉਂਦਾ, ਜੇ ਕੋਈ ਪੰਡਤ ਜਾਂ ਕੋਈ ਸਿਆਣਾ ਸੱਪੇ ਆਉਂਦਾ, ਸਾਰੇ ਜੁੜ ਜਾਂਦੇ ਨੇ।
ਹੂੰ।
ਹੁਣ ਕੀ ਹੋਣਾ ਚਾਹੀਦਾ?
ਹੂੰ।
ਉਹ ਆਂਹਦੇ ਵੀ ਐਂ ਕਰੋ, ਬਾਬੇ ਕਿਰਪਾਲ ਦਾਸ ਕੋਲ ਜਾਓ।
ਹੂੰ। ਉਹਨੂੰ ਪੁੱਛ ਕੇ ਦੇਖੋ।
ਹਾਂ, ਜੋ ਵੀ ਯਾਰ ਸਿਆਣਾ ਹੈ, ਬਹੁਤ ਭਗਤੀ ਕਰੀ ਹੈ।
ਹਾਂ।
ਵਾਹਿਗੁਰੂ।
ਭਾਈ ਜਿਹੜੇ ਜਿਹੜੇ ਆਗੂ ਬੰਦੇ ਹੁੰਦੇ ਨਾ, ਮੈਂਬਰ ਸਰਪੰਚ ਕਿਵੇਂ ਲਾ ਲਾ,
ਹੂੰ। ਹੂੰ।
ਲੰਬੜਦਾਰ ਲਾ ਲਾ, ਉਹ ਭਾਈ ਵਗ ਗਏ।
ਅੱਛਾ।
ਉਹ ਆਂਹਦਾ, ਦੱਸੋ ਜੀ ਭਗਤੋ ਕਿਵੇਂ ਆਏ ਹੋ?
ਹੂੰ।
ਉਹ ਆਖਣ ਲੱਗੇ, ਬਾਬਾ ਗੱਲ ਆ, ਫਲਾਨਿਆਂ ਦੇ ਘਰੇ ਆ ਚੱਕਰ ਹੈ ਤੇ ਜਿਹੜਾ ਕੋਈ ਉੱਥੇ ਆਉਂਦਾ ਤੇ ਉਹੀ ਜੁੜ ਜਾਂਦਾ।
ਹੂੰ। ਹੂੰ।
ਇਹ ਕੀ ਹੋਣੀ ਚਾਹੀਦਾ, ਕੀ ਚੱਕਰ ਹੈ?
ਹੂੰ।
ਉਹ ਆਂਹਦਾ, ਭਾਈ ਤੁਹਾਨੂੰ ਦੱਸ
ਟਿਕ ਜੋ।
ਨੀਂਦ ਆਉਂਦੀ ਆ?
ਦਿੰਦਾ,
ਹੁਣ ਸੁਨੇਹੀ ਨੀਂਦ ਆਉਂਦੀ ਇਹਨਾਂ ਨੂੰ ਅੱਜ।
ਹੂੰ।
ਅੱਜ ਤਾਂ ਨੀਂਦ ਆਉਂਦੀ ਹੈ।
ਤੇ ਗੱਲ ਤਾਂ ਉਹ ਕੁਛ ਨਹੀਂ
ਤੇ ਹੈ ਵੱਡੀ ਵੀ।
ਤੇ ਹੈ ਵੱਡੀ ਵੀ, ਮੈਨੂੰ ਆਗੂ ਅੱਗੂ ਬੰਦੇ ਨੂੰ ਦੱਸ ਦਿੰਦਾ।
ਹੂੰ। ਹੂੰ।
ਉਹ ਆਂਹਦਾ ਫਿਰ ਦੱਸੋ।
ਹੂੰ।
ਆਂਹਦਾ ਭਾਈ ਜਿਹੜਾ ਇਹਨਾਂ ਨੇ ਬਣਾ ਛੱਡਿਆ ਨਾਈ ਮੁੰਡਾ, ਉਹ ਤਾਂ ਉਹਨਾਂ ਦਾ ਪ੍ਰਾਹੁਣਾ ਹੈ।
ਹੂੰ। ਹੂੰ।
ਇਹ ਕੋਈ ਕਾਰਤ ਵਿੱਦਿਆ ਉਸ ਮੁੰਡੇ ਦੀ ਹੈ
ਹੂੰ।
ਤੇ ਉਸੇ ਦੀ ਤੁਸੀਂ ਹੱਥ ਬੰਨ੍ਹ ਕੇ ਕੋਈ ਅਰਜ਼ ਕਰ ਲਓ, ਉਹੀ ਛੁਡਾ ਦੂਗਾ।
ਹੂੰ। ਹੂੰ।
ਅੱਛਾ, ਹਾਂ।
ਹੂੰ।
ਤੇ ਜਿਹੜਾ ਗਾ ਭਾਈ ਤੁਹਾਡੇ ਪ੍ਰਾਹੁਣਾ ਬਣਿਆ ਬੈਠਾ, ਉਹ ਆ ਨਾਈ।
ਹੂੰ। ਉਹਨੂੰ ਬਣਾਓ ਸਾਲਾ ਤੁਹਾਡਾ।
ਚੱਲ ਕਿਵੇਂ ਲਾ ਲਾ।
ਵਿੱਚ ਕਿਹੜੇ ਜਾਂਦਾ?
ਤੇ ਉਹ ਆਂਹਦੇ ਵੀ ਅੱਛਾ, ਆਖਣ ਲੱਗੇ ਬੱਚਾ ਫਿਰ ਜਿਵੇਂ ਤੂੰ ਆਖੇਂਗਾ ਉਵੇਂ ਅਸੀਂ ਕਰਾਂਗੇ, ਤੇ ਇਹਨਾਂ ਦਾ ਛੁਟਕਾਰਾ ਕਰ।
ਹੂੰ। ਹੂੰ।
ਉਹਨੂੰ ਸਾਧ ਨੇ ਮੰਤਰ ਦੱਸਿਆ ਸੀ
ਹੂੰ।
ਖੜ ਜਾ।
ਵੀ ਇਹ ਵੀ ਇਹ ਤੂੰ ਆਖਦਾ ਵੀ ਹਨੂਮਾਨ ਦੀ ਲੱਕੜੀ ਛੜੋ ਤਾਂ ਵੀ ਸਾਰੇ ਟੁੱਟ ਜਾਣਗੇ ਇੱਕ ਇੱਕ ਵਾਰੀ ਆਖੇ ਤੋਂ ਹੀ,
ਚੁੱਪ ਇੱਕ ਮਿੰਟ। ਹੂੰ। ਹੂੰ।
ਤੇ ਜੇ ਜੋੜਨੇ ਹੁਣ ਫੇਰ ਐਂ ਜੋੜੀ ਚੱਲਿਆ ਕਰੀ।
ਹੂੰ।
ਤੇ ਆਂ ਕਾਹਦੀ ਭਾਈ ਹੁਣ ਜਦੋਂ ਆ ਕੇ ਆਖਣ ਲੱਗੇ, ਬੱਚਾ ਜਿਵੇਂ ਆਖੇਂਗਾ ਤੈਨੂੰ ਉਵੇਂ ਹੀ ਕਰਾਂਗੇ,
ਹਾਂ।
ਹੂੰ।
ਤੇ ਸਾਨੂੰ ਤਾਂ ਪਤਾ ਹੀ ਨਹੀਂ ਗਾ ਇਸ ਗੱਲ ਦਾ ਵੀ ਤੂੰ ਪ੍ਰਾਹੁਣਾ ਤੇ ਵੀ ਇਹ ਜਿਹੜਾ ਨਾਈ ਉਹ ਪ੍ਰਾਹੁਣਾ ਬਣਿਆ ਬੈਠਾ।
ਹੂੰ।
ਅਸੀਂ ਤਾਂ ਆਪ ਹੁਣ ਸੰਤਾਂ ਨੇ ਦੱਸਿਆ ਤੇ ਕਿਵੇਂ ਕਰਦੇ, ਛੱਡ ਛਡਾ ਇਹਨਾਂ ਨੂੰ।
ਹੂੰ। ਹੂੰ।
ਹਾਂ ਕਹਦੇ ਉਹਨੇ ਮੂੰਹ ਚੋਂ ਉਵੇਂ ਹੀ ਆਖਤਾ ਤੇ ਸਾਰੇ ਭੱਜੇ ਦੜਕ ਦੜਕ। ਆਹੋ, ਜਿਹੜਾ ਉੱਠਣ ਵਾਲਾ ਲਮਕਾ ਸੀ ਹੋਰ ਦਾ ਉਹ ਜਿਉਂ ਭੱਜਾ ਮੱਲਾ ਫਿਰ।
ਉੱਠਣਾ ਵੀ
ਕੀ ਤੁਹਾਡੀ
ਪੁੱਛੇ ਹੀ ਨਾ ਕੋਈ।
ਉਹਨੇ ਡਾਈ ਨਹੀਂ ਦਿੱਤੀ।
ਹਾਂ ਤੁਹਾਡੀ ਭੈਣ ਨੂੰ ਦੁਬਾਰੇ ਨਾ ਕਿਤੇ ਜੋੜ ਦੇ, ਉਹਦਾ ਕੀ ਹੈ।
ਨਾ ਦੁਬਾਰੇ ਨਾ ਕਿਤੇ ਜੋੜ ਦੇ।
ਸੁੰਘੀ ਜਾ ਲੇਡੇ।
ਹੋਰ।
ਆਏ ਹਾਏ।
ਹਾਏ ਭਾਈ,
ਚੇਲੇ ਨੂੰ ਤਾਂ ਪੈਰਾਂ 'ਚ ਹੀ ਦਿਸਿਆ ਘਰ।
ਹਾਂ ਹਾਂ ਫੇਰ ਭਾਈ ਫਿਰ ਆਂ ਕਾ ਸਿੱਟ ਲੈਣਾ ਇਹਨੂੰ ਤਾਂ ਲੈ ਲੱਤ ਤੇ ਮੁੱਕਾ ਤੇ ਤੇਰੀ ਭੈਣ ਦਾ ਹੈਂ।
ਹੂੰ। ਵਿਆਹ ਕੀ ਕੀਤਾ ਭਾਈ ਨੇ ਤੂੰ?
ਹਾਂ, ਤੂੰ ਪ੍ਰਾਹੁਣਾ ਬਣ ਕੇ ਇੰਨੇ ਦਿਨ ਛੱਡ ਕੇ।
ਕੋਈ ਨੀ ਪੈ ਜਾਓ।